ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਹੋ?
ਅੱਜ ਹੀ ਬਠਿੰਡਾ ਪੁਲਿਸ ਵੱਲੋਂ ਐਸਡੀਐਮ ਰੈਵਨਿਊ ਡਿਪਾਰਟਮੈਂਟ ਦੀ ਜੁਆਇੰਟ ਕੋਆਰਡੀਨੇਸ਼ਨ 'ਚ ਇੱਕ ਜਿਹੜੀ ਨਸਾ- ਨਜਾਇਜ਼ ਉਸਾਰੀ ਹੋ ਰਹੀ ਸੀਗੀ ਬੀੜ ਤਲਾਬ ਏਰੀਆ 'ਚ, ਉਹਦੀ ਡਿਮੋਲੀਸ਼ਨ 'ਚ ਅਸੀਂ ਇੱਥੇ ਆਏ ਹੈ। ਇਹਦੀ ਡਿਟੇਲ 'ਚ ਮੈਂ ਇਹ ਦੱਸਣਾ ਚਾਹੁੰਦੀ ਹਾਂ ਜੀ ਕਿ ਇੱਕ ਸੂਰਜ ਕੁਮਾਰ ਸਨ of Jangir Singh, ਵਾਸੀ ਬਸਤੀ ਨੰਬਰ ਦੋ ਬੀੜ ਤਲਾਬ ਦਾ ਰਹਿਣ ਵਾਲਾ ਹੈ। ਉਹਦੀ ਵਾਈਫ ਕੁਲਵਿੰਦਰ ਕੌਰ, ਇਹ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਪੰਜਾਬ ਸਰਕਾਰ ਦੀ ਜਿਹੜੀ ਆਪਣੀ ਅ, ਜ਼ਮੀਨ ਹੁੰਦੀ ਹੈ, ਉਹਦੇ ਤੇ ਵਿਦਆਊਟ ਐਨੀ ਆਥੋਰਾਈਜੇਸ਼ਨ ਇਹ ਉਸਾਰੀ ਕਰਾ ਰਹੀ ਸੀਗੀ। ਸੋ ਸਾਨੂੰ ਡੀਸੀ ਸਾਹਿਬ ਵੱਲੋਂ ਇੱਕ ਲੈਟਰ ਵੀ ਆਈ ਸੀ ਕਿ ਐਸਡੀਐਮ ਸਾਹਿਬ ਨੇ ਇਹਦੀ ਡਿਮੋਲੀਸ਼ਨ ਕਰਾਣੀ ਹੈ, ਉਹਦੇ 'ਚ ਸਾਨੂੰ ਪੁਲਿਸ ਪ੍ਰੋਟੈਕਸ਼ਨ ਦਿੱਤੀ ਜਾਵੇ ਫॉर ਲਾਅ ਐਂਡ ਆਰਡਰ। ਔਰ ਅਸੀਂ ਜਦੋਂ ਇਹਦੀ ਡਿਟੇਲਸ ਕਢਾਈਆਂ, ਸਾਨੂੰ ਇਹ ਪਤਾ ਲੱਗਿਆ ਕਿ ਜਿਹੜਾ ਇਹ ਸੂਰਜ ਹੈ ਔਰ ਇਹਦੀ ਵਾਈਫ ਕੁਲਵਿੰਦਰ, ਸੂਰਜ ਤੇ ਨੌਂ ਮੁਕੱਦਮੇ ਦਰਜ ਹੈ, ਜਿਨ੍ਹਾਂ 'ਚ ਪੰਜ ਮੁਕੱਦਮੇ ਐਨਡੀਪੀਐਸ ਦੇ ਹੈਗੇ, ਤਿੰਨ ਐਕਸਾਈਜ਼ ਐਕਟ ਦੇ ਹੈਗੇ ਔਰ ਇੱਕ ਤਿੰਨ ਸੌ ਸੱਤ, ਤਿੰਨ ਸੌ ਤਿੰਨ, ਇੱਕ ਸੌ ਛਿਆਸੀ ਦਾ ਰੀਸੈਂਟਲੀ ਦਰਜ ਹੋਇਆ ਸੀ, ਜਿਹਦੇ ਤਹਿਤ ਇਹ ਇਸ ਟਾਈਮ ਬਠਿੰਡਾ ਜੇਲ੍ਹ 'ਚ ਲੌਜਡ ਹੈਗਾ। ਔਰ ਇਹਦਾ ਬ੍ਰਦਰ ਤੇ ਵੀ ਕਈ ਸਾਰੇ ਐਨਡੀਪੀਐਸ ਦੇ ਮੁਕੱਦਮੇ ਹੈ, ਬਟ ਇਸ ਪਾਰਟਿਕੂਲਰ ਕੇਸ 'ਚ ਬ੍ਰਦਰ ਦੀ ਇਨਵੋਲਵਮੈਂਟ ਨਹੀਂ ਹੈ। ਇਹ ਇਹਦੀ ਵਾਈਫ ਔਰ ਅ, ਸੂਰਜ ਮਿਲ ਕੇ ਉਸਾਰੀ ਕਰਾ ਰਹੇ ਸੀਗੇ। ਸੋ ਅਸੀਂ ਜਿਹੜਾ ਯੁੱਧ ਨਸ਼ੇ ਵਿਰੁੱਧ ਇੱਕ ਨਵੀਂ ਵਾਰ ਅਗੇਂਸਟ ਡਰੱਗਸ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਇੱਕ ਨਵਾਂ ਇਨੀਸ਼ੀਏਟਿਵ ਸ਼ੁਰੂ ਹੋਇਆ ਹੈ, ਉਹਦੇ ਤਹਿਤ ਹੀ ਅਸੀਂ ਸਿਵਲ ਐਡਮਿਨਿਸਟ੍ਰੇਸ਼ਨ ਦੀ ਸਪੋਰਟ 'ਚ ਇੱਥੇ ਆਏ ਹੈ। ਇੱਕ ਮੈਸੇਜ ਦੇਣਾ ਚਾਹੁੰਦੇ ਹੈ ਕਿ ਜੋ ਵੀ ਡਰੱਗ ਪ੍ਰੋਸੀਡਸ 'ਚ ਇਸ ਤਰ੍ਹਾਂ ਦੀ ਕੋਈ ਇਨਫਰਾਸਟ੍ਰਕਚਰ ਬਣਾਏਗਾ, ਉਹਦੇ ਤੇ ਐਜ਼ ਪਰ ਲਾਅ ਕਾਰਵਾਈ ਕੀਤੀ ਜਾਵੇਗੀ, ਸੋ that ਕੋਈ ਵੀ ਇਲੀਗਲ ਮਨੀ ਨਾਲ ਇਸ ਤਰ੍ਹਾਂ ਦੀ ਆਪਣੀ ਵੈਲਥ ਨਾ ਕ੍ਰੀਏਟ ਕਰ ਪਾਣ।
ਮੈਡਮ, ਪਹਿਲੇ ਮਾਮਲੇ ਕਿੰਨੇ ਕੁ ਦਰਜ ਨੇ ਇਸ ਵਿਅਕਤੀ ਦੇ ਜਿਹਦਾ ਘਾਟਾ ਆਇਆ ਹੈਗਾ?
ਜਿਹੜਾ ਜੀ ਸਾਡੇ ਕੋਲ ਰਿਕਾਰਡ ਹੈ, ਸੂਰਜ ਤੇ ਪੰਜ ਮੁਕੱਦਮੇ ਐਨਡੀਪੀਐਸ ਦੇ ਦਰਜ ਹੈ, ਤਿੰਨ ਮੁਕੱਦਮੇ ਐਕਸਾਈਜ਼ ਤੇ ਦਰਜ ਹੈ ਔਰ ਇੱਕ ਮੁਕੱਦਮਾ ਤਿੰਨ ਸੌ ਸੱਤ, ਤਿੰਨ ਸੌ ਤਿੰਨ ਇੱਕ ਸੌ ਛਿਆਸੀ ਦਾ ਰੀਸੈਂਟਲੀ ਦਰਜ ਹੋਇਆ।
ਮੈਡਮ, ਨਸ਼ੇ ਦੇ ਸੌਦਾਗਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਤੁਹਾਡੇ ਸਾਹਮਣੇ ਜੋ ਐਗਜ਼ਾਮਪਲ ਹੈ ਜੀ, ਨਸ਼ੇ ਦੇ ਸੌਦਾਗਰਾਂ ਲਈ ਹੀ ਹੈ। ਤੁਹਾਨੂੰ ਪਤਾ ਹੈ ਕਿ ਇਹਦੇ ਕੋਲ ਕੋਈ ਪ੍ਰੋਸੀਡਸ ਨਹੀਂ ਸੀਗੀ, ਇਸੇ ਕਰਕੇ ਸਾਨੂੰ ਸਿਵਲ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਕਿ ਇਹਦੀ ਡਿਮੋਲੀਸ਼ਨ ਕਰਨੀ ਹੈ ਤੇ ਸਾਨੂੰ ਪੁਲਿਸ ਇਮਦਾਦ ਦਿੱਤੀ ਜਾਵੇ। ਔਰ ਇਹ ਰਿਲੇਟਡ ਟੋਟਲੀ ਐਨਡੀਪੀਐਸ ਦੇ ਨਾਲ ਹੈ। ਇਹ ਤੁਹਾਨੂੰ ਏਰੀਆ ਪਤਾ ਹੈ, ਤੁਹਾਨੂੰ ਪਿਛਲੀ ਵਾਰ ਜਦੋਂ ਦੋ ਤਿੰਨ ਦਿਨ ਪਹਿਲਾਂ ਵੀ ਅਸੀਂ ਇੱਥੇ ਆਏ ਸੀਗੇ, ਕਾਫੀ ਲੋਕਾਂ ਨੇ ਦੱਸਿਆ ਕਿ ਇਹਨਾਂ ਨੇ ਇਹ ਬਿਲਕੁਲ ਇਲੀਗਲ ਬਣਾਈ ਹੋਈ ਹੈ। ਸੋ ਮੈਸੇਜ ਇਹੀ ਹੈ ਕਿ ਜੋ ਇਸ ਤਰ੍ਹਾਂ ਦੇ ਕੰਮਾਂ 'ਚੋਂ ਪੈਸੇ ਇਕੱਠੇ ਕਰਨਗੇ, ਉਹਦਾ ਰਿਜ਼ਲਟ ਇਹੀ ਆਉਣਾ- ਹੋਣ ਵਾਲਾ ਹੈ।
ਮੈਮ, ਬਠਿੰਡਾ ਕਾਰਵਾਈ ਇਸ ਤਰ੍ਹਾਂ ਹੀ ਜ਼ਿਲ੍ਹੇ 'ਚ ਕਿੰਨੇ ਕੁ ਨਸ਼ਾ ਤਸਕਰਾਂ ਦੀ ਪਛਾਣ ਕੀਤੀ ਹੈ ਜਿਨ੍ਹਾਂ ਦੇ ਮਕਾਨ ਢਾਣੇ ਆ?
ਸੌਰੀ? ਦੇਖੋ ਜੀ, ਫਰਸਟ ਤਾਂ ਅੱਜ ਅਸੀਂ ਇਹੀ ਕਰ ਰਹੇ ਹਾਂ, ਬਾਕੀ ਸਾਡਾ ਪਾਈਪਲਾਈਨ 'ਚ ਹੈ। ਉਹਦਾ ਜਿਹੜਾ ਪ੍ਰੋਸੀਜਰ ਹੁੰਦਾ ਹੈ, ਸਿਵਲ ਨੂੰ ਐਸ ਪਰ ਲਾਅ ਨੋਟਿਸ ਵਗੈਰਾ ਦੇਣੇ ਪੈਂਦੇ, they are following that. ਜਦੋਂ ਸਾਡੇ ਕੋਲ ਲੀਗਲੀ ਵਾਇਬਲ ਹੋਏਗਾ, ਉਦੋਂ ਅਸੀਂ ਅਗਲੀ ਉਸਾ- ਅ, ਕਾਰਵਾਈ ਕਰਾਂਗੇ।
ਮੈਮ, ਜਿਹੜੇ ਜਿਨ੍ਹਾਂ ਤੇ ਕਾਰਵਾਈ ਕਰਨੀ ਹੈ, ਉਹ ਨਸ਼ਾ ਤਸਕਰ ਹੈ ਕਿ ਨਸ਼ਾ ਜਿਹੜੇ ਨਸ਼ਾ ਕਰ ਵੀ ਰਹੇ ਉਹਨਾਂ ਤੇ ਵੀ ਪ- ਕਰ ਰਹੇ ਹੋ?
ਦੇਖੋ ਜੀ, ਇਹ ਵਾਲੀ ਕਾਰਵਾਈ ਤਾਂ ਨਸ਼ਾ ਤਸਕਰ ਤੇ ਹੋਣੀ ਹੈ। ਨਸ਼ਾ ਕੰਜ਼ਿਊਮ ਕਰਨ ਵਾਲਿਆਂ ਲਈ ਸਰਕਾਰ ਵੱਲੋਂ ਬਹੁਤ ਸਾਰੀ ਇਨੀਸ਼ੀਏਟਿਵਸ ਹੈ।
ਕਿਉਂਕਿ ਚਾਰ ਪੰਜ ਦਿਨ ਪਹਿਲਾਂ ਕਾਰਪੋਰੇਸ਼ਨ ਨੇ ਨੋਟਿਸ ਵੀ ਭੇਜੇ ਆ ਕਈਆਂ ਨੂੰ।
ਮੈਮ ਉਹ
ਉਹਨਾਂ 'ਚ ਕਈ ਪਰਿਵਾਰ ਕਹਿ ਰਹੇ ਕਿ ਸਾਡੇ ਬੱਚੇ ਜਿਹੜੇ ਨਸ਼ਾ ਕਰਦੇ ਸੀਗੇ, ਨਾ ਕਿ ਨਸ਼ਾ ਕਰਦੇ ਅਹ, ਵੇਚ।
ਦੇਖੋ ਜੀ, ਉਹਨਾਂ ਦੇ ਕਹਿਣ ਨਾਲ ਔਰ ਜੋ ਸਾਡੇ ਕੋਲ ਔਨ ਰਿਕਾਰਡ ਹੈ, what is on record has to be verified.
ਮੈਡਮ, ਹੋਰ ਵੀ ਲੋਕਾਂ ਦੇ ਆਉਣ ਵਾਲੇ ਦਿਨਾਂ ਚ ਹੋ ਸਕਦੀ ਕਾਰਵਾਈ?
ਡੈਫੀਨਿਟਲੀ ਜੀ, ਸਾਡੇ ਕਾਫੀ ਅ, ਅਸੀਂ ਆਇਡੈਂਟੀਫਾਈ ਕਰਕੇ ਡੀਸੀ ਸਾਹਿਬ ਨਾਲ ਤਾਲਮੇਲ ਕੀਤਾ ਹੋਇਆ, but we will follow the due procedure.
ਇਹ ਖਾਸ ਕਰਕੇ ਹੌਟਸਪੌਟ ਏਰੀਆ ਹੈਗਾ, ਪਿੱਛੇ ਥੋੜੇ ਦਿਨ ਪਹਿਲਾਂ ਤੁਸੀਂ ਰੇਡ ਕੀਤੀ, ਅੱਜ ਵੀ ਕੋਈ ਚੈਕਿੰਗ ਹੋਰ ਕੀਤੀ ਜਾਵੇਗੀ ਜਾਂ ਹੋਰ ਵੀ ਉਦੋਂ ਕਿੰਨੀ ਕੁ ਬਰਾਮਦ ਕੀਤੀ ਹੈਗੀ?
ਅੱਜ ਤਾਂ ਜੀ ਅਸੀਂ ਫਿਲਹਾਲ ਇਸੇ ਕੰਮ ਲਈ ਆਏ ਹਾਂ, ਬਾਕੀ ਸਾਡੇ ਕੰਟੀਨਿਊਸ ਰੇਡ ਚੱਲ ਰਹੇ, ਡੇਲੀ ਬੇਸ ਤੇ ਅਸੀਂ ਕੋਈ ਨਾ ਕੋਈ ਨਸ਼ਾ ਤਸਕਰ ਵੱਖ-ਵੱਖ ਏਰੀਆ 'ਚ ਫੜ ਰਹੇ, ਬਟ।